ਜਦੋਂ ਗੱਲ ਹੁੰਦੀ ਹੈ ਬਿਜਲੀ ਸਬਸਿਡੀ ਦੀ, ਤਾਂ ਦਿਲ ਦੇ ਵਿੱਚੋਂ ਇੱਕੋ ਸਵਾਲ ਉੱਠਦਾ ਹੈ ਕਿ ਕੌਣ ਅਸਲ ਦੇ ਵਿੱਚ ਇਸ ਦਾ ਫਾਇਦਾ ਲੈ ਰਿਹਾ ਹੈ? ਸਾਨੂੰ ਅਕਸਰ ਸੁਣਨ ਨੂੰ ਮਿਲਦਾ ਹੈ ਕਿ ਜਿਵੇਂ ਇਕੱਲੀ ਖੇਤੀ ਸੈਕਟਰ ਹੀ ਬਿਜਲੀ ਸਬਸਿਡੀ ਦੇ ਖਜ਼ਾਨੇ ਤੇ ਵੱਡਾ ਬੋਝ ਹੋ ਗਈ ਹੈ, ਪਰ ਇਹ ਇੱਕ ਅਧੂਰਾ ਸੱਚ ਹੈ, ਕਿਉਂਕਿ ਅਸਲ ਤਸਵੀਰ ਕੁਝ ਹੋਰ ਹੀ ਬਿਆਨ ਕਰਦੀ ਹੈ। Punjabi Tribune ਦੇ ਸੀਨੀਅਰ ਪੱਤਰਕਾਰ CharanjitBhullar ਦੀ ਰਿਪੋਰਟ ਦੇ ਮੁਤਾਬਿਕ ਪੰਜਾਬ ਦੇ ਵਿੱਚ ਬਿਜਲੀ ਸਬਸਿਡੀ ਦੀ ਤਸਵੀਰ ਬਿਲਕੁਲ ਵੱਖਰੀ ਹੈ। ਸਨਅਤੀ ਖੇਤਰ ਨੂੰ ਮਿਲਦੀ ਕੁੱਲ ਸਬਸਿਡੀ ਚੋਂ 100 ਵੱਡੇ ਸਨਅਤਕਾਰ ਲੈ ਰਹੇ ਨੇ 25% ਸਬਸਿਡੀ। ਸਰਕਾਰੀ ਖਜ਼ਾਨੇ ਤੋਂ ਸਾਲਾਨਾ 3000 ਕਰੋੜ ਦਾ ਫਾਇਦਾ, ਜਿਸ ਦੇ ਵਿੱਚ 600 ਕਰੋੜ ਸਿਰਫ ਬਿਜਲੀ ਟੈਕਸ ਦੀ ਛੋਟ ਹੈ। ਸੋਚੋ, ਜਦੋਂ ਗਰੀਬ ਕਿਸਾਨ ਟਿਊਬਵੈੱਲ ਚਲਾਉਣ ਲਈ ਤਰਸਦੇ ਨੇ ਤਾਂ ਇਹ ਵੱਡੀਆਂ ਫੈਕਟਰੀਆਂ ਬਿਜਲੀ ਸਬਸਿਡੀ ਦਾ ਲਾਭ ਲੈਂਦੀਆਂ ਨੇ। ਸਾਲ 2024 ਤੇ 25 ਦੇ ਵਿੱਚ ਸਨਅਤਾਂ ਨੂੰ 2550 ਕਰੋੜ ਸਬਸਿਡੀ ਤੇ 550 ਕਰੋੜ ਟੈਕਸ ਦੀ ਛੋਟ, ਯਾਨੀ ਕਿ ਕੁੱਲ 3100 ਕਰੋੜ। ਕੀ ਇਹ ਜਾਇਜ਼ ਹੈ? ਖੈਰ, ਇਹ ਸਭ ਸ਼ੁਰੂ ਹੋਇਆ 2016 ਤੇ 17 ਦੇ ਵਿੱਚ, ਜਦੋਂ ਸਨਅਤ ਨੂੰ ਸਬਸਿਡੀ ਸਿਰਫ 30 ਕਰੋੜ ਸੀ, ਹੁਣ 2550 ਕਰੋੜ। 2017 ਦੇ ਵਿੱਚ ਇੰਡਸਟਰੀਅਲ ਪਾਲਿਸੀ, 2023 ਦੇ ਵਿੱਚ ਨਵੀਂ ਨੀਤੀ ਤੇ ਹੁਣ ਮੁੜ ਨਵੀਂ ਪਾਲਿਸੀ ਬਣ ਰਹੀ ਹੈ। ਕਹਿੰਦੇ ਨੇ ਨਿਵੇਸ਼ ਵਧਾਉਣ ਦੇ ਲਈ ਤੇ ਉਦਯੋਗਿਕ ਵਿਕਾਸ ਦੇ ਲਈ। ਪਰ ਸੱਚ ਦੱਸੋ, 2016 ਤੋਂ 2024 ਤੱਕ 16,650 ਕਰੋੜ ਸਬਸਿਡੀ ਸਨਅਤਾਂ ਨੂੰ ਦਿੱਤੀ, ਪਰ ਕਿੰਨਾ ਕੁ ਨਿਵੇਸ਼ ਵਧਿਆ? ਇਹ ਸਵਾਲ ਅਜੇ ਵੀ ਬਰਕਰਾਰ ਹੈ। ਵੱਡਾ ਹਿੱਸਾ ਤਾਂ ਵਰਧਮਾਨ, ਨਾਹਰ, ਟਰਾਈਡੈਂਟ, ਸਪੋਰਟ ਕਿੰਗ, ਰਿਲਾਇੰਸ ਵਰਗੇ ਵੱਡੇ ਘਰਾਣਿਆਂ ਦੀ ਝੋਲੀ ਦੇ ਵਿੱਚ ਆਇਆ ਹੈ। 9000 ਪਲੱਸ ਲਾਰਜ ਸਪਲਾਈ ਕਨੈਕਸ਼ਨਾਂ ਨੂੰ 50% ਸਬਸਿਡੀ, ਜਦਕਿ ਸਮਾਲ ਸਪਲਾਈ ਦੇ ਬਿਜਲੀ ਕਨੈਕਸ਼ਨਾਂ ਦੇ ਹਿੱਸੇ ਮਾਮੂਲੀ ਸਬਸਿਡੀ ਆਈ। ਵੇਰਵਿਆਂ ਦੇ ਅਨੁਸਾਰ ਬਠਿੰਡਾ ਰਿਫਾਈਨਰੀ ਨੂੰ ਸਾਲਾਨਾ ਕਰੀਬ 92 ਕਰੋੜ ਰੁਪਏ ਦੀ ਬਿਜਲੀ ਸਬਸਿਡੀ ਮਿਲਦੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਹੁਣ ਮੁੜ ਨਵੀਂ ਉਦਯੋਗਿਕ ਨੀਤੀ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ। ਇਹਨਾਂ ਨੀਤੀਆਂ ਦੇ ਤਹਿਤ ਸਨਅਤਾਂ ਨੂੰ ਰਿਆਇਤਾਂ ਤੇ ਛੋਟ ਦਿੱਤੀਆਂ ਜਾਂਦੀਆਂ ਨੇ ਤਾਂ ਜੋ ਸਨਅਤੀ ਨਿਵੇਸ਼ ਦੇ ਵਿੱਚ ਬੜ੍ਹੋਤਰੀ ਕੀਤੀ ਜਾ ਸਕੇ। ਦੇਖਣਾ ਹੋਵੇਗਾ ਕਿ ਇਹਨਾਂ ਰਿਆਇਤਾਂ ਦੇ ਨਾਲ ਸੂਬੇ ਦੇ ਸਨਅਤੀ ਨਿਵੇਸ਼ 'ਚ ਕਿੰਨਾ ਵਾਧਾ ਹੁੰਦਾ ਹੈ। ਸੂਬਾ ਸਰਕਾਰ ਸਾਲ 2016 ਤੇ 17 ਤੋਂ ਸਾਲ 2024 ਤੋਂ 25 ਤੱਕ ਸਨਅਤਾਂ ਨੂੰ 16,650 ਕਰੋੜ ਦੀ ਬਿਜਲੀ ਸਬਸਿਡੀ ਦੇ ਚੁੱਕੀ ਹੈ। ਖਾਸ ਗੱਲ ਇਹ ਹੈ ਕਿ ਸਬਸਿਡੀ ਦਾ ਵੱਡਾ ਹਿੱਸਾ ਵੱਡੇ ਘਰਾਣਿਆਂ ਦੀ ਝੋਲੀ ਹੀ ਪਿਆ ਹੈ। ਹੁਣ ਟੈਕਸ ਦੀ ਛੋਟ ਦੀ ਜੇਕਰ ਗੱਲ ਕਰੀਏ, ਨਵੀਆਂ ਤੇ ਪੁਰਾਣੀਆਂ ਸਨਅਤਾਂ ਨੂੰ ਬਿਜਲੀ ਕਰ ਦੇ ਇਨਫਰਾਸਟ੍ਰਕਚਰ ਫੰਡ ਤੋਂ ਛੋਟ ਦਿੱਤੀ ਗਈ। 2006 ਤੇ 7 ਦੇ ਵਿੱਚ 26 ਸਨਅਤਾਂ ਨੂੰ 4.21 ਕਰੋੜ ਤੇ ਹੁਣ 600 ਕਰੋੜ ਸਾਲਾਨਾ ਚੋਂ 178 ਕਰੋੜ, ਯਾਨੀ ਕਿ ਕੁੱਲ ਹਿੱਸਾ 15 ਵੱਡੇ ਘਰਾਣਿਆਂ ਨੂੰ ਮਿਲਦਾ ਹੈ, ਜੋ ਕਿ 33% ਬਣਦਾ ਹੈ।
ਪੰਜਾਬ ਦੇ ਵਿੱਚ ਮੈਸਰਜ਼ ਪ੍ਰਾਈਮੋ ਕੈਮੀਕਲਸ ਨੂੰ ਸਭ ਤੋਂ ਵੱਧ ਬਿਜਲੀ ਟੈਕਸ ਆਦਿ ਤੋਂ ਛੋਟ ਮਿਲ ਰਹੀ ਹੈ। ਮਾਧਵ KRG ਨੂੰ 20.50 ਕਰੋੜ, ਵਰਧਮਾਨ ਸਟੀਲ ਨੂੰ 15 ਕਰੋੜ, ਸਪੋਰਟ ਕਿੰਗ ਨੂੰ 13 ਕਰੋੜ ਛੋਟ ਦਾ ਫਾਇਦਾ ਮਿਲ ਰਿਹਾ ਹੈ। ਉਧਰ ਪ੍ਰਾਈਮ ਸਟੀਲ ਪ੍ਰੋਸੈਸਰਸ ਨੂੰ ਕਰੀਬ 12 ਕਰੋੜ ਤੇ ਸ਼੍ਰੀ ਅੰਬੇ ਸਟੀਲ ਇੰਡਸਟਰੀਜ਼ ਨੂੰ 11.25 ਕਰੋੜ ਦੀ ਸਾਲਾਨਾ ਛੋਟ ਮਿਲਦੀ ਹੈ। ਪਰ ਦੂਜਾ ਪਾਸਾ ਵੀ ਸੁਣੋ, ਪਾਵਰਕੌਮ ਦੀ 40% ਆਮਦਨ ਸਨਅਤਾਂ ਤੋਂ ਹੁੰਦੀ ਹੈ। 8 ਵੱਡੇ ਉਦਯੋਗ 100 ਕਰੋੜ ਤੋਂ ਵੱਧ ਦਾ ਬਿੱਲ ਭਰਦੇ ਨੇ। ਬਠਿੰਡਾ ਰਿਫਾਈਨਰੀ 650 ਕਰੋੜ। ਸਨਅਤੀ ਮਾਲਕਾਂ ਦਾ ਤਰਕ ਹੈ ਕਿ ਦੂਸਰੇ ਸੂਬਿਆਂ ਦੇ ਮੁਕਾਬਲੇ ਸਨਅਤਾਂ ਨੂੰ ਰਿਆਇਤਾਂ ਪੰਜਾਬ ਦੇ ਵਿੱਚ ਕਾਫੀ ਘੱਟ ਨੇ। ਉਹਨਾਂ ਦਾ ਕਹਿਣਾ ਹੈ ਕਿ ਕਰੋੜਾਂ ਰੁਪਏ ਦਾ ਨਿਵੇਸ਼ ਕਰਦੇ ਨੇ ਅਤੇ ਰੁਜ਼ਗਾਰ ਦੇ ਵਸੀਲੇ ਪੈਦਾ ਕਰਦੇ ਨੇ, ਜਿਸ ਦਾ ਪੰਜਾਬ ਦੇ ਅਰਥਚਾਰੇ ਨੂੰ ਵੱਡਾ ਫਾਇਦਾ ਹੁੰਦਾ ਹੈ। ਪੰਜਾਬ ਸਰਕਾਰ ਤੇ ਇਸ ਵੇਲੇ ਸਭ ਤੋਂ ਵੱਡਾ ਬੋਝ ਬਿਜਲੀ ਸਬਸਿਡੀ ਦਾ ਹੈ, ਜੋ ਕਿ ਕਰੀਬ 22,000 ਕਰੋੜ ਨੂੰ ਛੂ ਗਿਆ ਹੈ। ਖੇਤੀ ਸੈਕਟਰ ਦੀ ਸਬਸਿਡੀ 10,000 ਕਰੋੜ ਨੂੰ ਪਾਰ ਕਰ ਗਈ ਹੈ, ਜਦੋਂ ਕਿ ਘਰੇਲੂ ਬਿਜਲੀ ਤੇ ਸਬਸਿਡੀ 8200 ਕਰੋੜ ਤੋਂ ਟੱਪ ਗਈ ਹੈ। ਖੇਤੀ ਸੈਕਟਰ ਨੂੰ ਬਿਜਲੀ ਸਬਸਿਡੀ ਅਕਾਲੀ ਭਾਜਪਾ ਗੱਠਜੋੜ ਸਰਕਾਰ ਨੇ ਸਾਲ 1997 ਦੇ ਵਿੱਚ ਦਿੱਤੀ, ਜਦੋਂ ਕਿ ਘਰੇਲੂ ਬਿਜਲੀ ਤੇ ਜ਼ੀਰੋ ਬਿੱਲ ਦੇ ਬੈਨਰ ਹੇਠ ਸਬਸਿਡੀ ਆਮ ਆਦਮੀ ਪਾਰਟੀ ਸਰਕਾਰ ਨੇ 2022 ਦੇ ਵਿੱਚ ਦਿੱਤੀ। ਪੰਜਾਬ ਦੇ ਵਿੱਚ ਸਿਰਫ 5% ਖਪਤਕਾਰ ਹੀ ਅਜਿਹੇ ਨੇ ਜਿਨ੍ਹਾਂ ਨੂੰ ਬਿਜਲੀ ਸਬਸਿਡੀ ਨਹੀਂ ਮਿਲਦੀ। ਪਰ ਲੋੜ ਇਸ ਗੱਲ ਦੀ ਹੈ ਕਿ ਬਿਜਲੀ ਸਬਸਿਡੀ ਸਿਰਫ ਲੋੜਵੰਦਾਂ ਨੂੰ ਹੀ ਮਿਲੇ, ਜਿਨ੍ਹਾਂ ਦੇ ਕੋਲ ਗੁਜ਼ਾਰੇ ਦੇ ਕੋਈ ਵਸੀਲੇ ਨਹੀਂ ਹਨ। ਤੁਹਾਡੀ ਇਸ ਤੇ ਕੀ ਰਾਏ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।